ਦਾ ਕੁਲਵੰਤ ਸਿੰਘ ਜੀ, ਬ- ਬਾਜ਼ੀਗਰ ਜੀ, ਬਾਜ਼ੀਗਰ ਜੀ, ਕੁਲਵੰਤ ਸਿੰਘ ਜੀ ਬਾਜ਼ੀਗਰ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਇੱਧਰ ਚੇਅਰ ਵੱਲ ਨਿਗਾਹ ਘੁਮਾ ਲਿਆ ਕਰੋ, ਸ਼ਾਇਦ ਸਾਨੂੰ ਲੱਗਦਾ ਕਿ ਇੱਧਰ ਸਪੀਕਰ ਸਾਹਿਬ ਦੀ ਨਜ਼ਰ ਨਹੀਂ ਆ ਰਹੀ।
ਦੇਖੋ, ਇਹ ਗੱਲ ਨਹੀਂ ਹੈ ਪਿਆਰਿਓ, Opposition must have its say, Treasury is having its way. ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪੋਜੀਸ਼ਨ ਦੇ ਵੱਧ ਤੋਂ ਵੱਧ ਮੈਂਬਰ ਨੂੰ ਬੁਲਾਇਆ ਜਾਵੇ।
Thank you, thank you speaker ਸਾਹਿਬ।
ਇਹ democracy ਦਾ ਨਿਯਮ ਹੈ, ਪਲੀਜ਼।
ਸਪੀਕਰ ਸਾਹਿਬ, ਮੇਰਾ ਹਲਕਾ ਸ਼ੁਤਰਾਣਾ ਹੈ ਔਰ ਸਾਡਾ ਇੱਕ ਸ਼ਹਿਰ ਹੈ ਪਾਤੜਾਂ। ਸੰਘਣੀ ਆਬਾਦੀ ਹੋਣ ਕਰਕੇ ਸਰ ਉੱਥੇ ਵੱਡੇ ਵੱਡੇ ਸ਼ੋਰੂਮ ਹੈਗੇ ਨੇ, ਦੁਕਾਨਾਂ ਹੈਗੀਆਂ ਨੇ। ਪਿੱਛੇ ਜੇ ਤਿੰਨ ਸ਼ੋਰੂਮਾਂ ਨੂੰ ਸਰਕਟ ਸ਼ਾਰਟ ਹੋਣ ਦੇ ਨਾਲ ਬੜੀ ਭਿਆਨਕ ਅੱਗ ਲੱਗੀ ਔਰ ਉਹਨਾਂ ਦਾ ਕਰੋੜਾਂ ਦਾ ਜਿਹੜਾ ਉਹ ਨੁਕਸਾਨ ਹੋ ਗਿਆ। ਸੋ ਸਪੀਕਰ ਸਾਹਿਬ, ਇੱਕ ਤਾਂ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਬਣ ਕੇ ਸੀਐਮ ਹਾਊਸ ਆਈਆਂ ਹੋਈਆਂ ਨੇ, ਮੇਰੀ ਬੇਨਤੀ ਹੈ ਤੁਹਾਡੇ ਜ਼ਰੀਏ ਸੀਐਮ ਸਾਹਿਬ ਨੂੰ ਕਿ ਉਹਨਾਂ ਦੀ ਕੋਈ ਮਾਲੀ ਮਦਦ ਕੀਤੀ ਜਾਵੇ ਕਿ ਉਹ ਦੁਬਾਰਾ ਫਿਰ ਪੈਰਾਂ ਸਿਰ ਖੜੇ ਹੋ ਸਕਣ। ਇਸੇ ਦੇ ਨਾਲ ਮੇਰੀ ਬੇਨਤੀ ਹੈ ਕਿ ਕਣਕ ਦੀ ਕਟਾਈ ਦਾ ਸੀਜ਼ਨ ਆ ਰਿਹਾ ਜੀ। ਸੋ ਸਪੀਕਰ ਸਾਹਿਬ, ਸਾਡੇ ਉੱਥੇ ਫਾਇਰ ਬ੍ਰਿਗੇਡ ਦੀ ਬਹੁਤ ਵੱਡੀ ਸਮੱਸਿਆ ਹੈਗੀ ਹੈ। ਸੋ ਮੇਰੀ ਰਿਕੁਐਸਟ ਹੈ ਤੁਹਾਡੇ ਜ਼ਰੀਏ ਸੀਐਮ ਸਾਹਿਬ ਨੂੰ ਕਿ ਉੱਥੇ ਸਾਡੇ ਫਾਇਰ ਬ੍ਰਿਗੇਡ ਦੀ ਜਿਹੜੀ ਸਮੱਸਿਆ ਉਸ ਨੂੰ ਹੱਲ ਕੀਤਾ ਜਾਵੇ ਔਰ ਜਿਹੜੀ ਪਰਮਾਨੈਂਟ ਹੈ ਉੱਥੇ ਖੜੀ ਕੀਤੀ ਜਾਵੇ।
Thank you, thank.
ਬਹੁਤ ਬਹੁਤ ਧੰਨਵਾਦ।